ਹਾਏ ਕੁੜੀ ਦਾ ਵਿਆਹ। ਰੀਤਾ ਤੂੰ ਤਾਂ ਰੋਈ ਨਹੀਂ ਯਾਰ।
ਹਾਏ ਆਕਾਸ਼ ਦੀ ਬੁਗੜੀ।
ਮਾਂ ਰੋਈ ਜਾਂਦੀ ਆ।
ਪਤੰਦਰ ਸਵੇਰੇ ਛੇ ਵਜੇ ਹੀ ਮੋਬਾਈਲ ਚੁੱਕ ਕੇ ਬੁਗੜੀ ਦੇ ਚਿੱਤਰਾਂ 'ਚ ਵੜ ਜਾਂਦਾ।
ਉਹ ਰੀਤ ਦਾ ਵਿਆਹ ਗੋਰੀਏ।
ਹੋਰ ਮੰਮੇ ਦਿਖਾ ਲੋਕਾਂ ਨੂੰ।
ए रहा नहीं जाता, तड़प ही ऐसी है ना।
ਮੇਰਾ ਵਿਆਹ ਹੁੰਦਾ ਵੇਖੋ।
ਤੁਸੀਂ ਦੋਵੇਂ ਭੈਣ ਭਰਾ ਬਹੁਤ ਸੋਹਣੇ ਲੱਗਦੇ ਹੋ।
ऐसा मत करो मेरी जान।
ਆ ਮੇਕਅਪ ਦਾ ਕਮਾਲ ਤੇ ਇੱਧਰ ਦੇਖ ਲਓ।
ਉਹ ਤਾਂ ਸਹੀ ਆ, ਪਰ ਲਾਗੇ ਕੌਣ ਆ ਰੀਤ ਦੇ ਮੇਕਅਪ ਆਰਟਿਸਟ?
ਸੋਹਣੀ ਆ ਮੈਂ, ਆ ਦੇਖੋ, ਨੈਚੁਰਲ ਬਿਊਟੀ।
ਆ ਜੱਟ ਦੇਖ ਜੱਟ।
ਕਮਲੀ ਜੀ ਕਹਿੰਦੀ ਉੱਪਰੋਂ ਨੈਚੁਰਲ ਬਿਊਟੀ ਆ।
ਜੱਟ ਦੇਖ ਜੱਟ ਨੈਚੁਰਲ।
ਜੱਟ ਹੁਣੀ ਮੈਨੂੰ ਵਾਜੇ ਵਾਲੇ ਲੱਗੀ ਜਾਂਦੇ।
ਲੱਗਦਾ ਨਾ ਆਕਾਸ਼ ਵੀ ਸੰਧੂ।
ਜੱਟ ਦੇਖ ਲਓ ਜਿੱਦਾਂ ਝੋਲੇ ਵਿੱਚ ਪੰਪ ਪਾਇਆ ਹੁੰਦਾ।
ਫੇਸ਼ੀਅਲ ਕਰਾ ਕੇ ਆਏ ਸੀ।
ਜੱਟ ਵੇਖ ਲਓ ਸਾਲਿਆ, ਜੱਟ ਕਿਹੜੇ ਪਾਸੋਂ ਲੱਗਦਾ ਤੂੰ?
कैसे कैसे लोग रहते हैं यार।
ਸੰਗਤ ਨੂੰ ਬੇਨਤੀ ਹੈ ਜੀ, ਗਾਲਾਂ ਦਾ ਲੰਗਰ ਲਾਓ।
ਭੈਣ ਦੀ ਲੰਨ ਇਹਨਾਂ ਦੀ।
ਹੈ ਮੈਰੀ ਟਾਈਮ।
ਹੁਣ ਤੁਸੀਂ ਖੂਹ 'ਚ ਛਾਲ ਮਾਰੋਗੇ ਜਾਂ ਮੈਂ ਮਾਰਾਂ?
ਵਾਹ।
ਕਸਮ ਨਾਲ ਜੇ ਕਿਤੇ ਆਨਲਾਈਨ ਇੱਟਾਂ ਵੱਜਦੀਆਂ ਹੁੰਦੀਆਂ, ਮੈਂ ਤੁਹਾਡੇ ਦੋਵਾਂ ਦੇ ਸਿਰ ਪਾੜ ਦੇਣੇ ਸਾਲੇ ਬਾਂਦਰ ਜੇ।
अरे कहना क्या चाहते हो?
ਤੁਹਾਡੀ ਗੱਲ ਕਰ ਲਈ ਮੈਂ ਇੱਥੇ ਇੰਗਲੈਂਡ ਵਿੱਚ ਮਾਡਲਿੰਗ ਵਿੱਚ, ਉਹ ਕਹਿੰਦੇ ਸਾਨੂੰ ਦੋਵੇਂ ਚਾਹੀਦੇ bugda te bugdi, ਇੰਨੀ ਵਧੀਆ ਐਕਟਿੰਗ।
ਨੀ ਮੈਂ ਚੜਿਆ ਫਿਰਦਾ ਢੋਲੀ।
ਤੁਹਾਡੇ ਕਰਕੇ ਸਾਲਿਓ ਐਸ ਬੀ I bank ਦੇ ਸਰਵਰ ਡਾਊਨ ਰਹਿੰਦਾ। ਕੰਜਰਪੁਣਾ ਦਿਖਾਈ ਜਾਓ ਲੋਕਾਂ ਨੂੰ। ਅੱਜ ਦੀ ਵੀਡੀਓ ਵਿੱਚ ਬਸ ਇਤਨਾ ਹੀ। ਜੇ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ।